ਹਾਏ ਹਾਏ, ਮੋਦੀ ਮਰ ਗਿਆ, ਹਾਏ ਹਾਏ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਮੋਦੀ ਮਰ ਗਿਆ, ਹਾਏ ਹਾਏ। ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ईवीएम ईवीएम को भरोसा अगर आप विरोध कर रहे हैं, ईवीएम है तो बीजेपी
ਮੋਦੀ ਮਰ ਗਿਆ, ਹਾਏ ਹਾਏ। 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 ਕਿਸਾਨ ਏਕਤਾ, ਕਿਸਾਨ ਏਕਤਾ।
ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵੀ ਸੰਘਰਸ਼ ਕਾਲੇ ਕਾਨੂੰਨਾਂ ਦੇ ਵਿਰੁੱਧ ਚੱਲ ਰਿਹਾ ਹੈ, ਜੋ ਮੌਕੇ ਦਾ ਹਾਕਮ ਔਰੰਗਜ਼ੇਬ ਬਣਿਆ ਪਿਆ ਮੋਦੀ, ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਵਾਸਤੇ ਅੰਬਾਨੀ ਅਡਾਨੀ ਨਾਲ, ਪੂੰਜੀਪਤੀਆਂ ਨਾਲ ਇਹਨੇ ਵੀ ਜੋ ਸੌਦੇਬਾਜ਼ੀਆਂ ਕੀਤੀਆਂ ਨੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਅੱਜ ਤੋਂ ਪਿੱਛੇ ਆਪਣੇ ਸੌ ਸਾਲਾਂ 'ਚ, ਹਜ਼ਾਰਾਂ ਸਾਲਾਂ 'ਚ ਚਲੇ ਜਾਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜ਼ਬਰ ਦੇ ਖਿਲਾਫ ਇਸੇ ਦਿੱਲੀ ਦੀ ਧਰਤੀ ਤੇ ਆਪਣੀ ਸ਼ਹਾਦਤ ਦਿੱਤੀ ਸੀ, ਜੋ ਕਿ ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕੀਤਾ ਸੀ। ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਇਹ ਜੋ ਗੁਰੂ ਨਾਨਕ ਸਾਹਿਬ ਜੀ ਵੱਲੋਂ ਚਲਾਈ ਹੋਈ ਖੇਤੀ ਆ, ਉਹਨੂੰ ਮਲੀਆ ਮੇਟ ਕਰਨਾ ਚਾਹੁੰਦਾ ਏ, ਪਰ ਨਹੀਂ, ਇਹ ਹੋਣਾ ਨਹੀਂ। ਇਹ ਅੱਗੇ ਵੀ ਇਹਦੇ ਵਰਗੇ ਬੜੇ ਜਾਬਰ ਹਾਕਮ ਇਹਨਾਂ ਕੌਮਾਂ ਤੇ ਅਤਿਆਚਾਰ ਕਰਦੇ ਚਲੇ ਗਏ ਆ, ਕਿਸੇ ਦਾ ਵੱਸ ਨਹੀਂ ਚੱਲਿਆ। ਹੁਣ ਇਹ ਮੋਦੀ ਇਹ ਜਾਬਰ ਬਣ ਕੇ ਬੈਠ ਗਿਆ ਏ, ਜੋ ਕਿ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜ਼ਮੀਨਾਂ ਹੜੱਪਣ ਵਾਸਤੇ, ਉਹਨਾਂ ਨੂੰ ਘਰੋਂ ਬੇਘਰ ਕਰਨ ਵਾਸਤੇ ਇਹਨੇ ਬਹੁਤ ਮਾੜੇ ਮਨਸੂਬੇ ਅਪਣਾਏ ਹੋਏ ਨੇ। ਇਹ ਜੋ ਏਕਤਾ ਚੱਲ ਰਹੀ ਹੈ ਕਿਸਾਨ ਮਜ਼ਦੂਰਾਂ ਦੀ, ਪੈਂਤੀ ਚਾਲੀ ਪੰਜਾਹ ਜਥੇਬੰਦੀਆਂ ਸਾਰੇ ਵਰਲਡ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਇਹ ਸੰਘਰਸ਼ ਫੈਲ ਚੁੱਕਾ ਹੈ। ਆਖਰ ਇਹਨੂੰ ਹਾਰ ਮੰਨਣੀ ਪੈਣੀ ਹੈ। ਸੋ ਅਸੀਂ ਗੁਰੂ ਚਰਨਾਂ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਕਿਸਾਨ ਮਜ਼ਦੂਰਾਂ ਦੀ ਏਕਤਾ ਬਣੀ ਹੈ, ਉਹ ਬਣੀ ਰਵੇ ਤੇ ਆਪਣੀ ਫਤਿਹ ਹਾਸਲ ਹੋਵੇ ਸਾਨੂੰ, ਤੇ ਆਪਾਂ ਆਪਣੇ ਘਰਾਂ ਨੂੰ ਚਾਲੇ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੋਦੀ ਸਰਕਾਰ।
ਮੁਰਦਾਬਾਦ।